ਪੁਲਿਸ ਵੱਲੋਂ ਅੱਜਕੱਲ ਬੜੀ ਮੁਸਤੈਦੀ ਵਰਤਦਿਆਂ ਕੰਮ ਵੀ ਕੀਤੇ ਜਾ ਰਹੇ ਨੇ, ਸ਼ਲਾਘਾਯੋਗ ਕਾਰਜ ਹੈ ਜਿਹੜੇ ਕੀਤੇ ਜਾ ਰਹੇ ਨੇ। ਸੋ ਮਾਪਿਆਂ ਦੀ ਗਵਾਚੀ ਹੋਈ 4 ਸਾਲਾਂ ਦੀ ਧੀ ਨੂੰ 4 ਹੀ ਘੰਟਿਆਂ ਦੇ ਵਿੱਚ ਪੁਲਿਸ ਵਾਲਿਆਂ ਨੇ ਮਾਪਿਆਂ ਤੱਕ ਪਹੁੰਚਾ ਦਿੱਤਾ। ਦੱਸ ਦਈਏ, ਕਲਾਨੌਰ ਤੋਂ ਬਟਾਲਾ ਖਰੀਦਦਾਰੀ ਕਰਨ ਆਏ ਮਾਪਿਆਂ ਦੀ 4 ਸਾਲਾ ਧੀ ਹੈ ਜਿਹੜੀ ਗਵਾਚ ਜਾਂਦੀ ਹੈ ਅਤੇ ਉਹ ਆਪਣੀ ਧੀ ਨੂੰ ਲੱਭਣ ਲੱਗ ਜਾਂਦੇ ਨੇ। ਉਧਰ ਦੂਜੇ ਪਾਸੇ ਗਵਾਚੀ ਹੋਈ ਧੀ ਹੈ ਲੋਕਾਂ ਦੀ ਮਦਦ ਨਾਲ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਕੋਲ ਪਹੁੰਚ ਗਈ। ਫਿਰ ਸ਼ੁਰੂ ਹੋਈ ਧੀ ਦੇ ਮਾਪਿਆਂ ਨੂੰ ਲੱਭਣ ਦੀ ਕਾਰਵਾਈ ਅਤੇ ਬਟਾਲਾ ਪੁਲਿਸ ਨੇ ਮਹਿਜ਼ 4 ਘੰਟੇ ਵਿੱਚ ਹੀ ਧੀ ਨੂੰ ਮਾਪਿਆਂ ਦੇ ਸਪੁਰਦ ਕਰ ਦਿੱਤਾ। ਸੋ ਇਸ ਮੌਕੇ ਧੀ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਅੱਥਰੂ ਵੀ ਦਿਖਾਈ ਦਿੱਤੇ ਅਤੇ ਬਟਾਲਾ ਟ੍ਰੈਫਿਕ ਪੁਲਿਸ ਦਾ ਧੰਨਵਾਦ ਕਰਦੇ ਹੋਏ ਵੀ ਉਹ ਨਜ਼ਰ ਆਏ।
ਜੀ ਸਰ, ਸਾਡੇ ਨਾਲ ਮਿਸਿਸ ਦੇ ਨਾਲ ਇਹਨਾਂ ਮੇਰੀ ਬੇਟੀ ਹੈ, ਨਾਲ ਸਾਡੇ ਦੂਜਾ ਪਰਿਵਾਰ ਵੀ ਹੈ। ਕੱਪੜੇ ਖਰੀਦਣ ਵਾਸਤੇ ਕਲਾਨੌਰ ਤੋਂ ਆਏ ਬਟਾਲੇ ਤੇ ਕੱਪੜੇ ਖਰੀਦ ਕੇ ਆਣ ਕੇ ਬਟਾਲੇ ਤੋਂ ਬੱਸ ਸਟੈਂਡ 'ਤੇ ਜਦੋਂ ਬੱਸ 'ਚ ਬਹਿਣ ਲੱਗੇ ਤੇ ਬੱਸ 'ਚ ਰਸ਼ ਸੀ ਜ਼ਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਉਹਨਾਂ ਦੀ ਮੰਮੀ ਕੋਲੋਂ ਬੇਟੀ ਹੈ, ਚਾਹੇ ਮੇਰੇ ਕੋਲੋਂ ਬੇਟੀ ਹੈ, ਤੇ ਬੱਸ ਵਿੱਚ ਬੈਠ ਕੇ ਬੇਟੀ ਇੱਥੇ ਛੱਡ ਕੇ ਚਲੇ ਗਏ। ਜਦੋਂ ਕਲਾਨੌਰ ਥੋੜ੍ਹਾ ਪਿੱਛੇ ਤੇ ਥੋੜ੍ਹਾ ਬੱਸ 'ਚ ਰਸ਼ ਘਟਿਆ ਸੀ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਹੈ ਤੇ ਬੇਟੀ ਨਾ ਤੇ ਬੇਟੀ ਕੋਲੋਂ ਸੀ ਤੇ ਨਾ ਮੇਰੇ ਮਿਸਿਸ ਕੋਲੋਂ ਸੀ। ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿੱਦਾਂ ਸੰਪਰਕ ਕੀਤਾ ਇੱਥੇ ਬਟਾਲੇ, ਬਟਾਲੇ ਸੰਪਰਕ ਕੀਤਾ ਤੇ ਉਸ ਟਾਈਮ ਤੇ ਬਟਾਲੇ ਬੱਸ ਸਟੈਂਡ ਤੇ ਵੀ ਮੈਂ ਨਾਮ ਨਹੀਂ ਜਾਣਦਾ ਉਹਨਾਂ ਤੇ। ਫਿਰ ਉਹਨਾਂ ਨੇ ਭਾਈ ਇੱਥੇ ਐਸਐਸਪੀ ਦਫ਼ਤਰ ਆਣ ਕੇ ਸੰਪਰਕ ਕਰਕੇ ਤੇ ਨਾਲ ਮੁਲਾਜ਼ਮਾਂ ਦੀ ਮਦਦ ਦੇ ਨਾਲ ਬੇਟੀ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਲਾਜ਼ਮਾਂ ਨੇ ਸਾਨੂੰ ਸਾਡੀ ਬੇਟੀ ਜਿਹੜੀ ਉਸ ਟਾਈਮ ਤੇ ਸਾਨੂੰ ਮਿਲਾ ਦਿੱਤੀ।
ਮੁਲਾਜ਼ਮਾਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਮਿਤੀ 7/4/25 ਨੂੰ ਵਕਤ ਕਰੀਬ 3 ਵਜੇ ਦਾ ਸੀਗਾ। ਬੱਸ ਸਟੈਂਡ ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ, ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਹੈ, ਵਾਸੀ ਪਿੰਡ ਸੰਘੋਵਾਲ, ਪੁਲਿਸ ਜ਼ਿਲ੍ਹਾ ਮਜੀਠਾ, ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਸੀ। ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਸੀ ਹਕੀਮਪੁਰੇ। ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ੋਪਿੰਗ ਕਰਨ ਲਈ ਬਟਾਲੇ ਸ਼ਹਿਰ 'ਚ ਆਏ। ਬਟਾਲੇ ਸ਼ਹਿਰ ਤੋਂ ਸ਼ੋਪਿੰਗ ਕਰਕੇ ਜਦੋਂ ਬੱਸ ਸਟੈਂਡ ਤੇ ਵਾਪਸ ਆਏ ਨੇ, ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ। ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਨੌਰ ਵਾਲੀ ਬੱਸ ਤੇ ਬਹਿ ਗਈਆਂ ਨੇ। ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਪਿਓ ਦਾ ਇਹਦਾ ਐਡਰੈਸ ਲੱਭਿਆ ਜੀ। ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ। ਇਹਦੇ ਨਾਨਾ ਸਾਹਿਬ ਨੇ, ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੇਠ ਰਾਜਨ ਸੇਠ ਪ੍ਰਾਪਰਟੀ ਡੀਲਰ ਨੇ, ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ। ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਆ ਵੀ ਇਹ ਬੱਚਾ ਇਹ ਮਾਂ ਪਿਓ ਦੇ ਹਵਾਲੇ ਕਰ ਦਿੱਤਾ ਗਿਆ ਜੀ। ਦੇਖੋ ਜੀ, ਮੁਸ਼ਕਲਾਂ ਤੇ ਆਉਂਦੀਆਂ ਰਹਿੰਦੀਆਂ, ਪਰ ਅਸੀਂ ਇਹਨੂੰ ਮੁਸ਼ਕਲ ਨਹੀਂ ਸਮਝਦੇ। ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ। ਸਾਨੂੰ ਇਹ ਗੱਲ ਦੀ ਖੁਸ਼ੀ ਹੈ ਜੀ, ਸਾਡੀ ਕੋਈ ਮਿਹਨਤ ਦਾ ਐਡੀ ਵੱਡੀ ਕੋਈ ਨਹੀਂ ਫਰਕ ਪੈਂਦਾ ਸਾਨੂੰ, ਸਾਡੇ ਅਕਸਰ ਕੰਮ ਕਰਦੇ ਰਹਿੰਦੇ ਹਾਂ ਚੰਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੇ ਬੱਚਿਆਂ ਦੇ ਮਾਪਿਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵੀ ਜਦੋਂ ਆਪਾਂ ਸ਼ਹਿਰ ਆਉਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਵੀ ਆਪਣੇ ਬੱਚਿਆਂ ਨੂੰ ਪਹਿਲ ਦਿਓ।
ਲਾਪਰਵਾਹੀ ਵਰਤਣ।
ਵੇਖੋ, ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ, ਜਿਹਨੂੰ ਆਪਾਂ ਨਹੀਂ ਸਾਂਭਾਂਗੇ ਤੇ ਬੱਚੇ ਨੂੰ ਕੋਈ ਪਤਾ ਨਹੀਂ। ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ, ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਿਸੇ ਦਾ। ਇੰਨਾ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ। ਸੋ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲ ਦੇ ਤੌਰ 'ਤੇ ਧਿਆਨ ਰੱਖਿਆ ਕਰੋ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.